ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ ਉਰੂਂ ਦਾ ਬੰਨ ਉਹ ਕਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾ ਉਹ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਇਹ ਇੱਕ ਦੇ ਮਡੇ ਮਡੇ ਨੇ ਪੰਜਾਬ 'ਚ ਨਵੀਆਂ ਫਿਲਮਾਂ ਤੇ ਫਿਲਮਾਂ ਆ ਰਹੀਆਂ ਹਰ ਇੱਕ ਡਾਇਰੈਕਟਰ ਨੂੰ ਇਹ ਲੱਗਦਾ ਕਿ ਮੈਂ ਪੈਸਾ ਕਿੱਥੋਂ ਕਮਾਣਾ ਹੈ ਮੇਰੀ ਜੇਬ ਖਾਲੀ ਹੋ ਰਹੀ ਮੈਂ ਅਗਰ 7 ਕਰੋੜ ਲਾਣਾ ਹੈ ਤਾਂ ਮੈਂ 2-300 ਕਰੋੜ ਕਿੱਦਾਂ ਲਵਾਣਾ ਭਾਵੇਂ ਮੈਨੂੰ ਆਪਣਾ ਮਜਾ ਵੀ ਵੇਚਣਾ ਪੈ ਜਾਵੇ ਪਾਕਿਸਤਾਨ ਨੂੰ ਵਧਿਆਰਾ ਦਿਖਾ ਰਹੇ ਨੇ ਸਾਡੀ ਜਨਰੇਸ਼ਨ ਉੱਤੇ ਕੀ ਦਿੱਤੂਗੀ ਉਹ ਕੀ ਸਿੱਖਾਂਗੇ ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਨੇ ਪੂਰੇ ਪੰਜ ਅਜੇ ਤਹ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੋਈ ਕੰਮ ਹੀ ਕੋਈ ਨਹੀਂ ਕੀਤਾ ਨੇ ਬਰੈਸੀ ਫਿਲਮਾਂ ਦੀ ਕਿਉਂ ਲੱਗਨ ਦੀ ਹੈ ਪੰਜਾਬ ਦੇ ਲੋਕ ਪਾਏ ਜਿੰਨੇ ਵੀ ਆਕਰ ਬਹੁਤ ਜਲਦੀ ਜੋਫਾ ਐਸਐਸਪੀ ਕਮਿਸਟਰ ਤਾਲੂਰ ਮੁਰੰਡਨ ਦਵਾਂਗੇ ਉਹ ਵੀ 4K ਮੈਂ ਕਹਿੰਦਾ ਜਾਣ ਕੇ ਜੜੀ ਪਾਕਿਸਤਾਨ ਦੇ ਅੰਦਰ ਕੋਈ ਸਟੇਮ ਭਾਵਨਾ ਜਾਗੀ ਆ ਅਨੂ ਸ਼ੇਵਸਾਨੀ ਖਤਮ ਕਰਾਂਗੇ ਐਮਰਜੈਂਸੀ ਫਿਲਮ ਵੀ ਚੱਲੇਗੀ ਕੇਸ਼ ਪੱਕੀ ਦੀ ਫਿਲਮ ਹੈ ਬਿਲਕੁਲ ਬਾਂਦਲੀ ਹੋਏਗੀ ਮੈਨੂੰ ਨਹੀਂ ਜਾਂਦਾ ਇਹ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੂਸਤਾਨੀ ਹੈ ਜਾਂ ਪਾਕਿਸਤਾਨੀ ਹੈ ਮੈਂ ਕਹਿਣਾ ਚਾਹੇ ਜੋ ਮਰਜ਼ੀ ਹੋਵੇਗੀ ਇਹ ਫਿਲਮ ਦਾ ਪਾਏ ਕਾਟੋਏਗਾ ਫਿਲਮ ਬਿਲਕੁਲ ਹੀ ਚੱਲਣ ਦਿੱਤੀ ਜਾਏਗੀ ਕਿਹੋ ਜਿਹੀ ਇਸ ਫਿਲਮ ਦੇ ਨਹੀਂ ਲੋਕਾਂ ਨੂੰ ਦਵਾ ਪਾਕਿਸਤਾਨ ਜਿੰਦਾਬਾਦ 25 ਸੋਨਾ ਕਾਬਲੀ ਫਿਲਮ ਚਲਾਨੀ ਹਿੰਦੁਸਤਾਨ ਦੇ ਵਿੱਚ ਗੁਰੂ ਰੰਧਾ ਆਵਾਦੀ ਨਵੀਂ ਆ ਰਹੀ ਫਿਲਮ ਸ਼ਾਰਕ ਕੋਡ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ ਸੋ ਦੱਸ ਦੇ ਕਿ ਲੁਧਿਆਣਾ ਦੇ ਵਿੱਚ ਵੀ ਸ਼ਿਵ ਸੈਨਾ ਪੰਜਾਬ ਦੇ ਵੱਲੋਂ ਇਸ ਫਿਲਮ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਅਤੇ ਪੋਸਟਰ ਤੱਕ ਸਾੜੇ ਗਏ ਉਹਨਾਂ ਦਾ ਕਹਿਣਾ ਹੈ ਕਿ ਫਿਲਮ ਸਿਨੇਮਾ ਘਰਾਂ ਵਿੱਚ ਦਿਖਾਈ ਤਾਂ ਸਿਨੇਮਾ ਘਰ ਅਤੇ ਮਾਲਕਾਂ ਦੇ ਕੋਲ ਜਾ ਕੇ ਇਸ ਦਾ ਵਿਰੋਧ ਕੀਤਾ ਜਾਏਗਾ ਇਸ ਦੇ ਲਈ ਸਿਨੇਮਾ ਘਰਾਂ ਦੇ ਮਾਲਕ ਹੀ ਜਾਂ ਪ੍ਰਬੰਧਕ ਨੇ ਜੋ ਜ਼ਿੰਮੇਦਾਰ ਹੋਣਗੇ ਦੋ ਟੁਕ ਚੇਤਾਵਨੀ ਹੈ ਜੋ ਸ਼ਿਵ ਸੈਨਾ ਵਾਲਿਆਂ ਵੱਲੋਂ ਦੇ ਦਿੱਤੀ ਗਈ ਹੈ ਸੋ ਦੱਸ ਜੀ ਕਿ ਨਵੀਂ ਫਿਲਮ ਆ ਰਹੀ ਹੈ ਗੁਰੂ ਰੰਦਾਵਾ ਦੀ ਜਿਸ ਨੂੰ ਲੈ ਕੇ ਜਬਰਦਸਤ ਵਿਰੋਧ ਹੋ ਰਿਹਾ ਸਿਟੀ ਹਮ ਨਿਊਜ਼ ਲਈ ਸੁਰਿੰਦਰ ਸੋਨਨੀ ਦੀ ਰਿਪੋਰਟ ਸਰਨਾ ਪਹਿਲੀ ਗੱਲ ਇਹ ਹੈ ਜੀ ਕਿ ਗੜੀ ਫਿਲਮ ਲੱਗ ਰਹੀ ਹੈ ਸ਼ਾਹਕੋੜ ਇਹ ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ ਕਿਉਂਕਿ ਇਹਦੇ ਅੰਦਰ ਗੜੀ ਦੇਸ਼ ਦੇਸ਼ ਪੱਕੀ ਜੜੀ ਪਾਕਿਸਤਾਨ ਪਰ ਦੀ ਭਾਵਨਾ ਜਾਗ ਰਹੀ ਹੈ ਸਰਨਾ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਵ ਚੈਨਕਾ ਨੂੰ ਕਹਿ ਰਿਹਾ ਹਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਆਕਰ ਬਹੁਤ ਜਲਦੀ ਜਪਾ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮਰੰਡਨ ਦਵਾਂਗੇ ਇਹਤ ਫਿਲਮ ਦਾ ਫਿਲਮ ਨੂੰ ਬੈਨ ਕਰਾਇਆ ਜਾਵੇ ਫਿਲਮ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ 'ਤੇ ਅਪੀਲ ਕਰਦਾ ਕਿ ਗੁਰੂ ਰੰਦਾਵਾ ਜਿੱਥੇ ਵੀ ਇਹਦਾ ਪ੍ਰੋਗਰਾਮ ਲੱਗੇ ਇਹਦਾ ਮੂੰਹ ਕਾਲਾ ਕੀਤਾ ਜਾਵੇ ਕਿਉਂਕਿ ਇਹ ਚੰਨ ਪੈਸੇ ਕਮਾਣ ਲਈ ਦੇਖੋ ਕਿਦਾਂ ਇਹ ਕਿਦਾਂ ਦੇਖੋ ਚੰਨ ਪੈਸੇ ਕਮਾਣ ਲਈ ਕਿਦਾਂ ਦੇਖੋ ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਹੈ ਜਿਹੜੀ ਹਿੰਦੁਸਤਾਨ ਦੇ ਪ੍ਰਤੀ ਹਿੰਦੁਸਤਾਨ ਦੇ ਪ੍ਰਤੀ ਫਿਲਮ ਬਣਾਓ ਤੁਸੀਂ ਕੋਈ ਵੀ ਬਣਾਣੀ ਹੈ ਹਿੰਦੁਸਤਾਨ ਜਿੰਦਾਬਾਦ ਨਾਰੇ ਹਿੰਦੁਸਤਾਨ ਦੇ ਬਾਰੇ ਕੁਝ ਵੀ ਹਿੰਦੁਸ ਫਿਲਮ ਬਣਾਓ ਤੁਸੀਂ ਜਾਣ ਕੇ ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੀ ਨੰਗੜ ਕੋਲ ਸੇਮ ਭਾਵਨਾ ਜਾਗੀ ਆ ਇਹਨੂੰ ਸ਼ੇਵਸਾਨੀ ਖਤਮ ਕਰਨਗੇ ਨੂੰ ਲੱਗਦਾ ਇਹ ਤਾਂ ਨਹੀਂ ਕਿ ਅੱਗੇ ਐਮਰਜੈਂਸੀ ਫਿਲਮ ਵੀ ਚੱਲੀ ਕਿਸ ਤਾਂ ਕਰਕੇ ਤੁਸੀਂ ਐਮਰਜੈਂਸੀ ਫਿਲਮ ਵੀ ਚੱਲੇਗੀ ਗੇਸ਼ ਪੱਕੀ ਦੀ ਫਿਲਮ ਹੈ ਬਿਲਕੁਲ ਬੰਦ ਨਹੀਂ ਹੋਏਗੀ ਕਿਉਂਕਿ ਇਹ ਵੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਇਹਦੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਔਰ ਇਹਦੀ ਗੁਰੂਨ ਦਾਵਾ ਦੀ ਫਿਲਮ ਸ਼ਾਹਕੋਟ ਬਿਲਕੁਲ ਨਹੀਂ ਚੱਲਣ ਦਾਂਗੇ ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ ਮੈਂ ਨਹੀਂ ਜਾਣਦਾ ਇਹ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜੇ ਪਬਲਿਸਿਟੀ ਲੈਣ ਲਈ ਚੰਨ ਪਬਲਿਸਿਟੀ ਲੈਣ ਲਈ ਆਪਣੇ ਫਿਲਮ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਨੂੰ ਆਪਾਂ ਬਿਲਕੁਲ ਵੀ ਫਿਲਮ ਚੱਲਣਾਂ ਨਹੀਂ ਮੈਂ ਕਹਿਣਾ ਚਾਹੇ ਜੋ ਮਰਜ਼ੀ ਹੋਵੇ ਜੀ ਇਹ ਫਿਲਮ ਦਾ ਬਾਇਕ ਕੱਟ ਹੋਏਗਾ ਫਿਲਮ ਬਿਲਕੁਲ ਹੀ ਚੱਲਣ ਦਿੱਤੀ ਜਾਏਗੀ ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ ਅਸੀਂ ਦੇਖੋ ਤੁਸੀਂ ਪੱਤਰਕਾਰ ਸਾਹਿਬ ਮੈਂ ਦੇਖ ਲਓ ਕਿੰਨਾ ਆਰਾਮ ਇੱਥੇ ਬੈਠੇ ਆ ਐਸ਼ ਕਰਦੇ ਹੋ ਜੀ ਸਾਡੇ ਸੈਨਿਕ ਬੈਠੇ ਨੇ ਕਿਥੇ ਤੁਹਾਡੀ ਸੁਰੱਖਿਆ ਲਈ ਔਰ ਇਹ ਲੋਕ ਪੈਸੇ ਕਮਾਉਣ ਲਈ ਦੇਖੋ ਕਿਦਾਂ ਸਾਡੇ ਸਾਡੇ ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ ਫਿਲਮ ਬਣਾਣੀ ਹੈ ਤੁਸੀਂ ਹਿੰਦੁਸਤਾਨ ਪ੍ਰਤੀ ਬਣਾਓ ਹਿੰਦੁਸਤਾਨ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ ਪਰ ਤੁਸੀਂ ਲੋਕ ਬਾਈਕਾਟ ਮੈਂ ਇਹ ਫਿਲਮ ਦਾ ਬਾਈਕਾਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬ ਤੈਂਸਰ ਬਣ ਨੂੰ ਤੈਂਸਰ ਬੋਲ ਨੂੰ ਸੋਚਣਾ ਚਾਹੀਦਾ ਇਹ ਫਿਲਮ ਦਾ ਬਾਈਕਾਟ ਤੁਹਾਨੂੰ ਜੀਣਾ ਪੰਜਾਬ ਦੇ ਲੋਕਾਂ ਦੀਆਂ ਹਿੰਦੁਸਤਾਨ ਦੀ ਲੋਕਾਂ ਦੀਆਂ ਭਾਵਨਾਵਾਂ ਨਾਲ ਖਲਵਾੜ ਕੀਤਾ ਜਾ ਰਿਹਾ ਦਿਖਾਇਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ ਸਾਨੂੰ ਪਾਕਿਸਤਾਨ ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰੇ ਪ੍ਰੇਮ ਹੋ ਜਾਂਦਾ ਪਾਕਿਸਤਾਨੀ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ ਮੈਂ ਤਾਂ ਗੁਰੂ ਅੰਦਾਵਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦੇ ਕਿ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਉਥੇ ਵਾਦੀ 15% ਸੀ ਅੱਜ 2% ਕਿਉਂ ਰਹਿ ਗਈ ਇਹ ਕੋਈ ਦਿਖਾਉਂਦੇ ਫਿਲਮ 'ਚ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ ਸਾਡੇ ਮੰਦਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ ਸਾਡੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰिवर्तन ਕਰਾ ਕੇ ਉਹਨਾਂ ਦਾ ਵਿਆਹ ਕਿੱਦਾਂ ਕਰਾਇਆ ਜਾਂਦੇ ਨੇ ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿਰ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਤ ਦੇ ਹਮਲਾ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਕਾਰਗਿਲ ਯੁੱਧ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਵੀ ਪੰਜਾਬ 'ਚ ਜਿਹੜਾ ਹਿੰਦੂ ਸਿੱਖਾਂ ਦਾ ਕਤਲੇਆਮ ਹੋਇਆ ਉਹ ਪਾਕਿਸਤਾਨ ਦੀ ਸ਼ਹਿਰ 'ਚ ਹੋਇਆ ਇਹ ਕਿਉਂ ਨਹੀਂ ਦਿਖਾਉਂ ਉਰੂੰਦਾ ਵਨਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਇਹ ਕੀ ਦਾ ਇਨੋਵੇਸ਼ਨ ਕੀ ਰਹੇਗਾ ਹੁਣ ਅੱਜ ਗਰੂ ਬਿਲਕੁਲ ਅਗਰ ਫਿਲਮ ਲੱਗੀ ਤਾਂ ਪੰਜਾਬ ਘਰ ਦੇ ਥੀਏਟਰਾਂ 'ਚ ਵੜ ਕੇ ਅਸੀਂ ਵਿਰੋਧ ਕਰਾਂਗੇ ਬਿਲਕੁਲ ਸਾਫ਼ ਕਹਿ ਰਹੇ ਹਾਂ ਵਿਰੋਧ ਕਰਾਂਗੇ ਕਿ ਤੁਸੀਂ ਕਿਉਂ ਨਹੀਂ ਦਿਖਾਉਂਦੇ ਤੁਸੀਂ ਉੱਥੇ ਫਿਲਮਾਂ ਦੇ ਵਿੱਚ ਹਿੰਦੁਸਤਾਨ ਮਰਦਾਬਾ ਦੇ ਨਾਰੇ ਲਾਏ ਜਾਂਦੇ ਨੇ ਕੋਣੀ ਬੰਦ ਫਿਲਮ ਦੇ ਕਿਸੇ ਸੀਨ ਨੂੰ ਲੈ ਕੇ ਵਿਰੋਧ ਆ ਕਿ ਸਾਰੀ ਫਿਲਮ ਨੂੰ ਲੈ ਕੇ ਵਿਰੋਧ ਕਿਉਂ ਜਤ ਫਿਲਮ ਦੇ ਵਿੱਚ ਤੁਸੀਂ ਨਾ ਹਿੰਦੁਸਤਾਨ ਮਰਦਾਬਾ ਪਾਕਿਸਤਾਨ ਜਿੰਦਾਬਾਦ ਕਿਉਂ ਵਾਅਦੋ ਸੋਨਾ ਕੱਦ ਲਈ ਫਿਲਮ ਚਲਾਈ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਮੁਰਦਾਬਾ ਦੇ ਨਰਦਖਾਨੇ ਕਾਜ਼ਲ ਇਹ ਕੱਟ ਦਿੱਤੇ ਜਾਂਦੇ ਆ ਸੈਂਸਰ ਕੋਲ ਦੁਆਰਾ ਪਾਸ ਕਰਾਈ ਜਾਂਦੀ ਆ ਫਿਰ ਬਿਲਕੁਲ ਉਹ ਬਾਤ ਵੀ ਗੱਲ ਹੈ ਨਾ ਪਹਿਲੀ ਗੱਲ ਸਿੱਧੀ ਗੱਲ ਆ ਕਰ ਮੇਰਾ ਕਿਹੜਾ ਫੇਰ ਕਿੰਨਾ ਪਿਆ ਇਨਸਾਫ ਕਿੰਨਾ ਪਿਆ ਹਾਲਾਤ ਦਿਖਾਉਣਾ ਨਾੜੀਆਂ ਨਾ ਦਿਖਾਓ ਤੁਹਾਨੂੰ Hindu ਦੇ ਮੁੰਡੇ ਪਾ ਪੰਜਾਬ ਦੇ ਮੁੰਡੇ ਨੂੰ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਗਿਆ ਮੈਂ ਤਾਂ ਕਿਨੇ ਦਿਖਾਉ ਜਿਹੜੀਆਂ ਸਾਡੀਆਂ ਕੁੜੀਆਂ ਮੁਸਲਮਾਨ ਬਣ ਗਈਆਂ ਉਹਨਾਂ ਦੇ ਕੀ ਹਾਲਾਤ ਨੇ ਪਾਕਿਸਤਾਨ 'ਚ ਉਹ ਦਿਖਾਓ ਜਿਨ੍ਹਾਂ ਦਾ ਜ਼ਬਰਦਸਤੀ ਤਰੰਬਰ ਵਤਨ ਕਰਾਇਆ ਗਿਆ ਉਹਨਾਂ ਇੱਕ ਕੋਈ ਗੁਰੂ ਰੰਧਾਵਾ ਜੀ ਦਿਖਾਉਂਦੇ ਦੇਖੋ ਜੀ ਇੱਕ ਫਿਲਮ ਆ ਰਹੀ ਹੈ ਸ਼ਾਹਕੋਟ ਨਾਮ ਨੂੰ ਲੈ ਕੇ ਸ਼ਾਹਕੋਟ ਫਿਲਮ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਦਿਖਾਇਆ ਗਿਆ ਹਿੰਦੁਸਤਾਨ ਦੀ ਫਿਲਮ ਸ਼ੂਟਿੰਗ ਹੋਈ ਪਈ ਹੈ ਜਿਹਦੇ ਵਿੱਚ ਦਿਖਾ ਰਹੇ ਪਾਕਿਸਤਾਨ ਨੂੰ ਮਤਲਬ ਉੱਪਰ ਕਰਕੇ ਦਿਖਾ ਰਹੇ ਉਹ ਜਾ ਕੇ ਕਰਕੇ ਦਿਖਾ ਰਹੇ ਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਹੈ ਪਰ ਕਿਹਾ ਪਹਿਲਾ ਸਾਡਾ ਸਵਾਲ ਤਾਂ ਆਇਆ ਹੈ ਕਿ ਆ ਪਾਕਿਸਤਾਨ ਦੇ ਵਿੱਚ ਜਾ ਕੇ ਕੋਈ ਹਿੰਦੁਸਤਾਨੀ ਵਿਅਕਤੀ ਉੱਚੀ ਥਾਰੀ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾ ਸਕਦਾ ਹੈ ਅਗਰ ਲਾਊਗਾ ਉਹਦਾ ਅੰਜਾਮ ਮੈਨੂੰ ਮੇਰੇ ਨਾਲੋਂ ਵੱਸ ਆਇਆ ਤੁਸੀਂ ਲੋਕ ਨਹੀਂ ਜਾਣ ਪੰਜਾਬ ਦੇ ਵਿੱਚ ਪਿਛਲੇ ਨਮ ਦਿਨਾਂ ਦੇ ਕਿਆ ਤਾਂ ਪਹਿਲਾ ਸਵਾਲ ਤਾਂ ਇਹ ਕਿਆ ਹੋਰ ਫਿਲਮਾਂ ਨਹੀਂ ਆ ਡੇ ਵੱਡੇ ਮੁੱਦੇ ਨੇ ਪੰਜਾਬ ਚ ਨਵੀਆਂ ਫਿਲਮਾਂ ਤੇ ਫਿਲਮਾਂ ਆ ਰਹੀਆਂ ਹਰ ਇੱਕ ਡਾਇਰੈਕਟਰ ਨੂੰ ਇਹ ਹੀ ਲੱਗਦਾ ਕਿ ਮੈਂ ਪੈਸਾ ਕਿੱਥੋਂ ਕਮਾਣਾ ਹੈ ਮੇਰੀ ਜੇਬ ਖਾਲੀ ਹੋ ਰਹੀ ਮੈਂ ਅਗਰ 6 ਕਰੋੜ ਲਾਣਾ ਹੈ ਤਾਂ ਮੈਂ 2-300 ਕਰੋੜ ਕਿੱਦਾਂ ਲਵਾਣਾ ਭਾਵੇਂ ਮੈਨੂੰ ਆਪਣਾ ਮਜਾ ਵੀ ਵੇਚਣਾ ਪੈ ਜਾਵੇ ਆਵੇਂ ਮੈਨੂੰ ਆਪਣਾ ਧਰਮ ਵੀ ਵੇਚਣਾ ਪੈ ਜਾਵੇ ਇੰਨਾ ਲੋਕਾਂ ਨੂੰ ਧਰਮ ਤੋਂ ਉੱਪਰ ਦੇ ਗਿਆ ਪੈਸਾ ਇੱਕ ਇਹੋ ਜਿਹੀ ਫਿਲਮ ਪੰਜਾਬ ਚ ਲਾਂਚ ਹੋਣ ਜਾ ਰਹੀ ਹੈ ਸਾਡੇ ਜਨਰੇਸ਼ਨ ਨੂੰ ਕਿਹੋ ਜਿਹੀ ਫਿਲਮ ਦਿਖਾਉਣ ਦੀ ਸਾਜਿਸ਼ ਰਚੀ ਜਾ ਰਹੀ ਹੈ ਜਿਸ ਉਹ ਮੁਲਕ ਜਿਨ੍ਹਾਂ ਨੇ ਅਟੈਕ ਆਏ ਪੰਜਾਬ ਪੰਜਾਬ ਦੇ ਅੰਦਰ ਪੰਜਾਬ ਤੋਂ ਆਲ ਇੰਡੀਆ ਦੇ ਵਿੱਚ ਪਲਵਾਮਾ ਅਟੈਕ 26 11 ਦਾ ਅਟੈਕ ਐਡੇ ਸਾਡੇ ਹਿੰਦੂਸਤਾਨੀ ਭਰਾ ਮਾਰੇ ਔਰ ਉਸ ਫਿਲਮ ਦੇ ਪਾਕਿਸਤਾਨ ਨੂੰ ਵਧਿਆਰਾ ਦਿਖਾ ਰਹੇ ਨੇ ਸਾਡੀ ਜਨਰੇਸ਼ਨ ਉੱਤੇ ਕੀ ਬੀਤੂਗੀ ਉਹ ਕੀ ਸਿੱਖਣਗੇ ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਨੇ ਪੂਰੇ ਅਜ ਤੱਕ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੋਈ ਕੰਮ ਕੋਈ ਨਹੀਂ ਕੀਤਾ ਉਹਨੇ ਅਸੀਂ ਫਿਲਮ ਅਸੀਂ ਕਿਉਂ ਲੱਗਣ ਦੀ ਹੈ ਪੰਜਾਬ ਦੇ ਅੰਦਰ ਵਾਏ ਅਸੀਂ ਆਪ ਦੀ ਜਨਰੇਸ਼ਨ ਨੂੰ ਪਈਰਾ ਪਾਣਾ ਨਾਕੇ ਦੀ ਪਾਕਿਸਤਾਨਾ ਪਿਆਰ ਦਿਖਾਣਾ ਆ ਔਰ ਤੁਸੀਂ ਉਸ ਫਿਲਮ ਦੇ ਵਿੱਚ ਜਿੰਦਾਬਾਦ ਦੇ ਨਾਰੇ ਲਵਾ ਕੇ ਸਾਡੇ ਥੀਏਟਰਾਂ ਚਲਾਓਗੇ ਇਹ ਸ਼ਰਤ ਸਾਨੂੰ ਕਦੇ ਨਾ برداشت ਕੀਤਾ ਸੀ ਨਾ ਕਦੇ ਕਰੂੰਗਾ ਅਸੀਂ ਵਿਰੋਧ ਕਰਦੇ ਸੀ ਕਰਦੇ ਰਵਾਂਗੇ ਔਰ ਇਸ ਫਿਲਮ ਨੂੰ ਬੰਦ ਕਰਾਉਣ ਲਈ ਤੁਹਾਨੂੰ ਜੇ ਸੱਤਰ ਜਾਣਾ ਪਿਆ ਅਸੀਂ ਜਾਵਾਂਗੇ ਔਰ ਉਹ ਫਿਰ ਸਿਨੇਮਾ ਹਾਲ ਆਪ ਜਿੰਮੇਵਾਰ ਹੋਊਗਾ ਜੇ ਫਿਲਮ ਲਾਊਗਾ ਤੇ ਇੱਥੇ ਸਾਨੂੰ ਨਹੀਂ ਕਹਿਣਾ ਅਸੀਂ ਆਪ ਦੇ ਦੇਸ਼ ਦੇ ਵਿੱਚ ਪਾਕਖਾਨ ਜਿੰਦਾਬਾਦ ਨਾਰੇ ਨਹੀਂ ਲਗਣ ਦੇਣੇ